ਇਹਦੇ ਇਹਦੇ- ਇਹਦੇ ਮੂੰਹ ਵੱਲੇ ਮਾਰੋ, ਇਹਦੇ ਇਹਦੇ- ਇਹਦੇ ਮੂੰਹ ਵੱਲੇ ਮਾਰੋ।
ਮੇਰੇ ਉਹ ਐਵਰੀ ਡਿਸਟ੍ਰਿਕਟ ਖਿਲਾਫ
ਮਾਰੋ ਸਾਈਨ।
ਤੇਰੇ ਸਾਹਮਣੇ। ਇੱਕ ਮੇਰੀ ਮੇਰੀ ਪਹਿਲਾਂ ਗੱਲ ਸੁਣੋ ਵਿਪਨ।
ਦੱਸੋ ਇਹ ਕੰਮ ਕਿਹਦਾ ਵਾ? ਮੈਂ ਤੁਹਾਡੀ ਸਾਰੀ ਗੱਲ ਸੁਣਦਾ, ਤੁਸੀਂ ਦੱਸੋ ਕੰਮ ਕਿਹਦਾ?
ਪਹਿਲਾਂ ਮੇਰੀ ਗੱਲ ਸੁਣੋ। ਇੱਕ ਮਿੰਟ।
ਨਹੀਂ ਮੜੇ ਹਲੇ ਮੇਰਾ ਕੰਮ ਨਹੀਂ ਹੈਗਾ।
ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਦੱਸੋ, ਇੱਥੇ ਰੱਖੋ, ਇੱਥੇ ਰੱਖੋ ਭਾਜੀ, ਦੱਸੋ, ਇੱਥੇ ਰੱਖੋ, ਦੱਸੋ।
ਮੇਰੀ ਗੱਲ ਤਾਂ ਗੱਲ ਮੇਰਾ ਕੰਮ ਹੀ ਨਹੀਂਗਾ।
ਤੇ ਕੰਮ ਕਿਹਦਾ ਫਿਰ ਇਹ ਦੱਸ ਦਿਓ। ਆਪਣੀ ਕਿਹੜੀ ਪੋਸਟ ਹੈ?
ਮੇਰੀ ਪੋਸਟ ਮੈਂ ਕੈਸ਼ੀਅਰ।
ਨਹੀਂ, ਆਪਣੀ ਕਿਹੜੀ?
ਮੈਂ ਕੈਸ਼ੀਅਰ।
ਕੈਸ਼ੀਅਰ ਹੈ। ਤੇ ਆਹ ਸਾਰਾ ਕੰਮ ਤੁਸੀਂ ਰਜਿਸਟਰ ਰਜਿਸਟਰ ਖੋਲਿਆ ਕੈਸ਼ ਦਾ?
ਤੇ ਕੈਸ਼ ਦਾ ਹੀ ਹੋ
ਤੁਸੀਂ ਨਾਲ ਤੁਸੀਂ ਆਪਣੇ ਤੋਂ ਸਾਈਨ ਕਰੋ, ਬਾਕੀ ਅਸੀਂ ਕਰਾਵਾਂਗੇ।
ਨਾਲ ਇਹ ਕੁਝ ਆਪਣੇ ਸਾਥੀਆਂ ਸਮੇਤ ਆਣ ਕੇ ਦਫ਼ਤਰ ਦੇ ਵਿੱਚ ਇਹਨਾਂ ਕਾਫੀ ਹੁੱਲੜਬਾਜ਼ੀ ਕੀਤੀ ਆ। ਉਹਨਾਂ ਨੇ ਵੀਡੀਓ ਵਾਇਰਲ ਕਰਕੇ ਨਗਰ ਕੌਂਸਲ ਦੀ ਛਵੀ ਨੂੰ ਖਰਾਬ ਕੀਤਾ ਗਿਆ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰਕਾਰੀ ਦਫ਼ਤਰ ਚ ਹੁਲੜਬਾਜ਼ੀ, ਸਰਕਾਰੀ ਕੰਮ 'ਚ ਵਿਘਨ ਤੇ ਸਰਕਾਰੀ ਕਰਮਚਾਰੀਆਂ ਨਾਲ ਦੁਰਵਿਹਾਰ ਕਰਨ ਦਾ ਮਾਮਲਾ, ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਹੁੱਲੜਬਾਜ਼ੀ ਕਰਨ ਵਾਲਾ ਨੌਜਵਾਨ ਵਿਧਾਨ ਸਭਾ ਹਲਕਾ ਪੱਟੀ ਤੋਂ ਆਮ ਆਦਮੀ ਪਾਰਟੀ ਦਾ ਯੂਥ ਪ੍ਰਧਾਨ ਵਿਪਨ ਕੁਮਾਰ ਦੱਸਿਆ ਜਾ ਰਿਹਾ ਹੈ। ਨਗਰ ਕੌਂਸਲ ਪੱਟੀ ਦੇ ਕਰਮਚਾਰੀਆਂ ਨੇ ਥਾਣਾ ਸਿਟੀ ਪੱਟੀ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾ ਕੇ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਵਿਧਾਨ ਸਭਾ ਹਲਕਾ ਪੱਟੀ ਤੋਂ ਆਮ ਆਦਮੀ ਪਾਰਟੀ ਹਲਕਾ ਯੂਥ ਪ੍ਰਧਾਨ ਵਿਪਨ ਕੁਮਾਰ ਦਾ ਸਰਕਾਰੀ ਕਰਮਚਾਰੀਆਂ ਪ੍ਰਤੀ ਮਾੜਾ ਰਵੱਈਆ ਉਸ ਸਮੇਂ ਦੇਖਣ ਨੂੰ ਮਿਲਿਆ, ਜਦੋਂ ਦਫ਼ਤਰ ਨਗਰ ਕੌਂਸਲ ਪੱਟੀ ਦੇ ਸਰਕਾਰੀ ਕਰਮਚਾਰੀਆਂ ਨੇ ਅਧੂਰੇ ਦਸਤਾਵੇਜ਼ਾਂ ਨਾਲ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਪੂਰੇ ਦਸਤਾਵੇਜ਼ ਦੀ ਮੰਗ ਕੀਤੀ ਤਾਂ ਅਧੂਰੇ ਦਸਤਾਵੇਜ਼ ਨਾਲ ਕੰਮ ਨਾ ਹੋਣ ਤੇ ਵਿਪਨ ਕੁਮਾਰ ਨੇ ਨਗਰ ਕੌਂਸਲ ਪੱਟੀ ਦੇ ਦਫ਼ਤਰ 'ਚ ਜਾ ਕੇ ਸਰਕਾਰੀ ਕਰਮਚਾਰੀਆਂ ਨਾਲ ਦੁਰਵਿਹਾਰ ਕੀਤਾ ਤੇ ਹੁੱਲੜਬਾਜ਼ੀ ਕੀਤੀ ਤੇ ਉਸ ਦੀ ਵੀਡੀਓ ਤੋੜ ਮਰੋੜ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਬਲਿਸ਼ ਕਰ ਦਿੱਤੀ। ਵਾਇਰਲ ਵੀਡੀਓ ਵਿੱਚ ਵਿਪਨ ਕੁਮਾਰ ਨਗਰ ਕੌਂਸਲ ਦੇ ਸਰਕਾਰੀ ਦਫ਼ਤਰ ਵਿੱਚ ਮੌਜੂਦਾ ਸਰਕਾਰ ਦਾ ਰੋਅਬ ਪਾਉਂਦਾ ਦਿਖਾਈ ਦੇ ਰਿਹਾ ਹੈ ਤੇ ਕਿਸ ਤਰ੍ਹਾਂ ਸਰਕਾਰੀ ਕਰਮਚਾਰੀਆਂ ਨਾਲ ਵਤੀਰਾ ਕਰ ਰਿਹਾ ਹੈ, ਵੀਡੀਓ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਵਿਪਨ ਕੁਮਾਰ ਕਿਸ ਤਰ੍ਹਾਂ ਸਰਕਾਰੀ ਅਧਿਕਾਰੀਆਂ ਨੂੰ ਧੱਕੇ ਨਾਲ ਸਾਈਨ ਕਰਨ ਦੀ ਗੱਲ ਆਖ ਰਿਹਾ ਹੈ। ਪੰਜਾਬ 'ਚ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਮੌਜੂਦਾ ਸਰਕਾਰ ਦੇ ਯੂਥ ਪ੍ਰਧਾਨ ਵਿਪਨ ਕੁਮਾਰ ਦਾ ਸਰਕਾਰੀ ਕਰਮਚਾਰੀਆਂ ਪ੍ਰਤੀ ਇਸ ਤਰ੍ਹਾਂ ਦਾ ਵਤੀਰਾ ਕੀ ਸੰਦੇਸ਼ ਦੇ ਰਿਹਾ ਹੈ, ਆਮ ਪਬਲਿਕ ਤੇ ਇਸ ਦਾ ਕੀ ਅਸਰ ਹੋਵੇਗਾ? ਵੇਖਿਆ ਜਾਵੇ ਤਾਂ ਜੇਕਰ ਵਿਪਨ ਕੁਮਾਰ ਦਾ ਕੰਮ ਨਗਰ ਕੌਂਸਲ ਦੇ ਕਰਮਚਾਰੀ ਨਹੀਂ ਕਰ ਰਹੇ ਸੀ ਤਾਂ ਵਿਪਨ ਕੁਮਾਰ ਨੇ ਉੱਚ ਅਫਸਰਾਂ ਪਾਸ ਪਹੁੰਚ ਕਿਉਂ ਨਹੀਂ ਕੀਤੀ? ਦੱਸ ਦਈਏ ਕਿ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਸ਼ਹਿਰ ਦਾ ਇਹ ਮਾਮਲਾ ਹੈ ਤੇ ਵਿਧਾਨ ਸਭਾ ਹਲਕਾ ਪੱਟੀ ਤੋਂ ਵਿਪਨ ਕੁਮਾਰ ਯੂਥ ਪ੍ਰਧਾਨ ਦੱਸਿਆ ਜਾ ਰਿਹਾ ਹੈ ਅਤੇ ਵਿਪਨ ਕੁਮਾਰ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦਾ ਕਰੀਬੀ ਦੱਸਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੀ ਸਰਕਾਰ ਦਾ ਜਿੱਥੇ ਦਾਅਵਾ ਕਰਦੀ ਹੈ, ਉੱਥੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਕਰੀਬੀ ਵਿਪਨ ਕੁਮਾਰ ਸਰਕਾਰੀ ਕਰਮਚਾਰੀਆਂ ਨਾਲ ਗਲਤ ਵਤੀਰਾ ਕਰਦੇ ਨਜ਼ਰ ਆ ਰਹੇ ਨੇ। ਇਸ ਸੰਬੰਧੀ ਨਗਰ ਕੌਂਸਲ ਪੱਟੀ ਦੇ ਕਰਮਚਾਰੀਆਂ ਨੇ ਵਿਪਨ ਕੁਮਾਰ ਵਿਰੁੱਧ ਸਖਤ ਕਾਰਵਾਈ ਦੀ ਮੰਗ ਕਰਦਿਆਂ ਥਾਣਾ ਸਿਟੀ ਪੱਟੀ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈ।
ਹਾਂ ਸਰ, ਤੁਹਾਡੇ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਸਰਕਾਰੀ ਕੰਮ ਦੇ ਵਿਘਨ ਪਾਉਣ ਸੰਬੰਧੀ, ਕੀ ਸਾਰਾ ਮਾਮਲਾ, ਜਾਣਕਾਰੀ ਦਿਓ ਇਹਦੇ ਬਾਰੇ।
ਦੇਖੋ ਜੀ, ਮਾਮਲਾ ਇਹ ਆ, ਮਿਤੀ ਬਾਰਾਂ ਇੱਕ ਦੋ ਹਜ਼ਾਰ ਚੌਵੀ ਨੂੰ ਅਜੀਤ ਸਿੰਘ ਮੰਗਲ ਸਿੰਘ ਵੱਲੋਂ ਨੋ ਡਿਊ ਸਰਟੀਫਿਕੇਟ ਲੈਣ ਸੰਬੰਧੀ ਇੱਕ ਸਾਨੂੰ ਦਫ਼ਤਰ ਨਗਰ ਕੌਂਸਲ ਵਿਖੇ ਇੱਕ ਐਪਲੀਕੇਸ਼ਨ ਦਿੱਤੀ ਗਈ ਉਹਨਾਂ ਵੱਲੋਂ। ਮਿਤੀ ਬਾਰਾਂ ਇੱਕ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਲੜਕਾ ਅਜੀਤ ਸਿੰਘ ਦਾ ਆਇਆ ਸਾਡੇ ਕੋਲ ਐਪਲੀਕੇਸ਼ਨ ਲੈ ਕੇ ਤੇ ਸਾਈਨ ਅਜੀਤ ਸਿੰਘ ਦੇ ਸੀਗੇ। ਉਹਨੇ ਸਾਨੂੰ ਆਣ ਕੇ ਕਿਹਾ ਵੀ ਮੈਨੂੰ ਨੋ ਡਿਊ ਸਰਟੀਫਿਕੇਟ ਦਿਓ। ਇਸ ਦੇ ਲਈ ਅਸੀਂ ਜੋ ਸਰਕਾਰੀ ਦਸਤਾਵੇਜ਼ ਸੀ, ਇਹਦੇ ਕੋਲੋਂ ਜੋ ਸਾਨੂੰ ਅ, ਜ਼ਰੂਰਤ ਸੀਗੀ ਜਿਨ੍ਹਾਂ ਦੀ, ਇਹਦੇ ਕੋਲੋਂ ਅਸੀਂ ਮੰਗ ਕੀਤੀ ਆ। ਸਾਨੂੰ ਦਸਤਾਵੇਜ਼ ਦੇਣ ਦੀ ਬਜਾਏ ਇਹ ਇੱਥੋਂ ਅਮ, ਤਕਰੀਬਨ ਤਿੰਨ ਕੁ ਵਜੇ ਦੇ ਕਰੀਬ ਉਸੇ ਦਿਨ ਸੇਮ ਡੇ ਬਾਰਾਂ ਇੱਕ ਦੋ ਹਜ਼ਾਰ ਚੌਵੀ ਨੂੰ ਹੀ ਇਹ ਕੁਝ ਆਪਣੇ ਸਾਥੀਆਂ ਸਮੇਤ ਆਣ ਕੇ ਦਫ਼ਤਰ ਦੇ ਵਿੱਚ ਇਹਨਾਂ ਕਾਫੀ ਹੁੱਲੜਬਾਜ਼ੀ ਕੀਤੀ ਆ ਤੇ ਨਾਲ ਇਹਨਾਂ ਨੇ ਸਾਥੀਆਂ ਸਮੇਤ ਇਹਨਾਂ ਨੇ ਕਾਫੀ ਗਾਲੀ ਗਲੋਚ ਕੀਤਾ ਸਾਨੂੰ ਤੇ ਧਮਕਾਇਆ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ ਹੈ ਵਿਪਨ ਕੁਮਾਰ ਵੱਲੋਂ।
ਵਿਪਨ ਕੁਮਾਰ ਜਿਹੜਾ ਸੀਗਾ, ਜੀਤ ਸਿੰਘ ਮੰਗਲ ਸਿੰਘ ਜਿਨ੍ਹਾਂ ਨੇ ਨੋ ਡਿਊਜ਼ ਅਪਲਾਈ ਕੀਤਾ ਆ, ਉਹਨਾਂ ਦੇ ਲੜਕੇ ਦੇ ਨਾਲ ਹੀ ਆਇਆ, ਉਹਨੇ ਹੀ ਉਹਨਾਂ ਨੂੰ ਬੁਲਾਇਆ।
ਤੇ ਲੇਕਿਨ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਨ ਦਾ ਕੀ ਮਤਲਬ, ਕੀ ਉਹਨਾਂ ਦਾ ਕੰਮ ਸੀ?
ਇਹ ਤਾਂ ਹੁਣ ਦੇਖੋ ਜੀ, ਉਹਨਾਂ ਨੂੰ ਪਤਾ ਆ, ਨ- ਸ- ਆਪਣਾ ਮਹਿਕਮੇ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਉਹਨਾਂ ਨੇ ਵਾਇਰਲ ਕੀਤੀ ਆ। ਠੀਕ ਹੈ ਜੀ, ਇਹ ਉਹਨਾਂ ਨੂੰ ਪਤਾ ਹੈ ਉਹਨਾਂ ਨੇ ਇਹ ਸਭ ਕਿਉਂ ਕੀਤਾ ਆ, ਯਾਨੀ ਕਿ ਉਹਨਾਂ ਨੇ ਵੀਡੀਓ ਵਾਇਰਲ ਕਰਕੇ ਨਗਰ ਕੌਂਸਲ ਦੀ ਛਵੀ ਨੂੰ ਖਰਾਬ ਕੀਤਾ ਗਿਆ ਹੈ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਨਗਰ ਕੌਂਸਲ ਦੀ ਇੱਕ ਨਜਾਇਜ਼ ਤੌਰ ਤੇ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਉਹਦੇ ਸਬੰਧ ਦੇ ਵਿੱਚ ਜਿਹੜਾ ਵਾ ਵੀ ਦੁਨੀਆ ਨੂੰ ਇੱਕ ਸੱਚਾਈ ਦਾ ਪਤਾ ਲੱਗੇ ਵੀ ਸੱਚਾਈ ਕੀ ਆ, ਸੱਚ ਕੀ ਤੇ ਝੂਠ ਕੀ ਆ। ਤੇ ਇਹਦੇ ਖਿਲਾਫ ਅਸੀਂ ਜਿਹੜੀ ਆ ਇੱਕ ਸਾਰੇ ਨਗਰ ਕੌਂਸਲ ਵੱਲੋਂ ਤੇ ਥਾਣਾ ਸਿਟੀ ਪੱਟੀ ਵਿਖੇ ਮਾਨਯੋਗ ਐਸਐਚਓ ਸਾਹਿਬ ਨੂੰ ਇੱਕ ਦਰਖਾਸਤ ਦੇ ਕੇ ਆਏ ਹਾਂ।
ਕੀ ਨਾਮ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਜੀ। ਮੈਂ ਕੈਸ਼ੀਅਰ ਹਾਂ ਨਗਰ ਕੌਂਸਲ 'ਚ ਤੇ ਮੈਂ ਤਨਖਾਹਾਂ ਦੇ ਰਿਹਾ ਸਾਂ ਬਾਰਾਂ ਤਰੀਕ ਨੂੰ ਮੈਂ।
ਇੱਕ ਸੋਸ਼ਲ ਮੀਡੀਆ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਤੁਹਾਡੇ ਦਫ਼ਤਰ ਦੇ ਵਿੱਚ ਇੱਕ ਬੰਦਾ ਇੱਕ ਵੀਡੀਓ ਵਾਇਰਲ ਕਰਕੇ ਬਣਾ ਰਿਹਾ ਹੈ।
ਹਾਂਜੀ।
ਕੀ ਮਸਲਾ ਸੀ, ਕੀ ਮਾਮਲਾ ਸੀ?
ਮਾਮਲੇ ਤਾਂ ਮੈਨੂੰ ਤੇ ਇਹਦੇ ਬਾਰੇ ਪਤਾ ਹੀ ਨਹੀਂ ਸੀ, ਕਿਉਂਕਿ ਲਾਈਨ ਤੇ ਐਨਓਸੀ ਆਇਆ ਸੀ ਰਾਜਕੁਮਾਰ ਹੁਣਾਂ ਕੋਲ ਤੇ ਮੇਰੇ ਨਾਲ ਅਹ, ਗਲਤ ਬੋਲਿਆ।
ਤੇ ਕੀ ਨਾਮ ਹੈ ਉਹਦਾ ਬੰਦੇ ਦਾ ਜਿਹੜਾ ਗਲਤ ਬੋਲਿਆ ਸੀ?
ਵਿਪਨ ਕੁਮਾਰ।
ਇਹ ਕਿੱਥੋਂ ਰਹਿਣ ਵਾਲਾ ਹੈ?
ਪੱਟੀ ਦਾ।
ਤੇ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ।
ਹਾਂਜੀ, ਕੀ ਨਾਮ ਆਪਣਾ?
ਮੇਰਾ ਜਗਜੀਤ ਸਿੰਘ।
ਜੀ, ਕੀ ਗੱਲ ਹੋਈ ਸੀ ਬਾਰਾਂ ਤਰੀਕ ਨੂੰ?
ਬਾਰਾਂ ਤਰੀਕ ਨੂੰ ਮੇਰੇ ਕੋਲ ਆਏ ਸੀ ਐਨਓਸੀ ਲੈਣ ਤੇ ਮੈਂ ਡਾਕੂਮੈਂਟ ਉਹਨਾਂ ਕੋਲੋਂ ਮੰਗੇ ਸੀ ਤੇ ਬਹੁਤ ਜ਼ਿਆਦਾ ਗਲਤ ਬੋਲੇ ਉਹ।
ਗਲਤ ਕੌਣ ਬੋਲ ਰਿਹਾ ਸੀ?
ਵਿਪਨ ਕੁਮਾਰ ਨਾਲ ਹੋਰ ਬੰਦੇ ਕਾਫੀ ਸੀ।
ਤੇ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਨਸਾਫ ਦੀ ਮੰਗ ਕਰਦੇ ਆ ਜੀ। ਦਫ਼ਤਰ ਆ ਕੇ ਹੁੱਲੜਬਾਜ਼ੀ ਕੀਤੀ ਉਹਨਾਂ ਨੇ।